ਇਸ ਵਕਤ ਅਸੀਂ Nakodar ਦੇ ਪਿੰਡ ਬਾਠ ਕਲਾਂ ਦੇ ਵਿੱਚ ਮੌਜੂਦ ਹਾਂ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਿੰਡ ਦੇ ਇਸ ਵਕਤ ਅਸੀਂ ਵਿੱਚ ਖੜੇ, ਪਾਣੀ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕਿੱਥੇ ਤੱਕ ਪਹੁੰਚਿਆ। ਜੇਕਰ ਅਸੀਂ ਹੋਰ ਅੱਗੇ ਜਾਂਦੇ ਹਾਂ ਤਾਂ 5-5 6-6 ਫੁੱਟ ਜਿਹੜਾ ਪਾਣੀ ਇੱਥੇ ਪਹੁੰਚ ਚੁੱਕਿਆ ਹੈ। ਪਿੰਡ ਦੇ ਡੇਰੇ ਅਸੀਂ ਕਹਿ ਸਕਦੇ, ਡੇਰਿਆਂ ਦੇ ਵਿੱਚ ਜਿਹੜੇ ਘਰ ਹੁੰਦੇ ਨੇ, ਬਾਹਰੋਂ ਬਾਹਰ ਜਿਹੜੇ ਘਰ ਹੁੰਦੇ ਨੇ, ਉੱਥੇ ਅਸੀਂ ਮੌਜੂਦ ਹਾਂ। ਔਰ ਇਸ ਪਾਸੇ ਕੋਠੀ ਵੀ ਦੇਖ ਸਕਦੇ ਹੋ, ਕੋਠੀ ਦੇ ਅੰਦਰ ਵੀ ਪਾਣੀ ਜਾ ਚੁੱਕਿਆ ਹੈ। ਬਾਹਰ ਤੁਸੀਂ ਦੇਖ ਸਕਦੇ ਹੋ ਕੰਧਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਇੱਥੇ ਪਾਣੀ ਹੈ ਔਰ ਬਜ਼ੁਰਗ ਪਿੰਡ ਦੇ ਮੇਰੇ ਨਾਲ ਮੌਜੂਦ ਨੇ। ਸੋ ਬਜ਼ੁਰਗੋ, ਇਹ ਮੈਨੂੰ ਲੱਗਦਾ ਕਿ 88 ਤੋਂ ਬਾਅਦ 36 37 ਸਾਲ ਬਾਅਦ ਇਦਾਂ ਦਾ ਜਿਹੜੇ ਹੜ੍ਹ ਆਏ ਨਾ ਪੰਜਾਬ 'ਚ।
88 ਤੋਂ ਬਾਅਦ ਆਇਆ ਜੀ ਇਹ। 88 ਦੇ ਵਿੱਚ ਵੀ ਇੰਨਾ ਨਹੀਂ ਸੀ ਜਿੰਨਾ ਐਤਕੀ ਆਇਆ।
ਐਤਕੀ ਪਾਣੀ ਬਹੁਤ ਜ਼ਿਆਦਾ।
ਐਤਕੀ ਉਦੋਂ ਬਾਅਦ ਓਵਰ ਹੋ ਗਿਆ ਪਾਣੀ ਦਾ।
ਇਹ ਪਾਣੀ ਹੜ੍ਹ ਦਾ ਆ ਜਾਂ ਫਿਰ ਮੀਂਹ ਦਾ ਹੀ ਆ?
ਮੀਂਹ ਦਾ ਹੀ ਆਉਂਦਾ, ਨੂਰ ਮਹਿਲ ਤੋਂ ਲਾ ਕੇ ਸਾਰੇ ਪਿੰਡਾਂ ਦੀ ਰੇੜ ਇੱਧਰ ਨੂੰ ਪੈਂਦੀ ਆ।
ਪਿੱਛੋਂ ਨਹੀਂ ਪਤਾ ਹੁਣ ਸਾਡੇ ਲਈ ਤਾਂ ਮੀਂਹ ਦਾ ਹੀ ਲੱਗਦਾ ਹੁਣ ਪਿੱਛੋਂ।
ਹਾਂਜੀ,
ਪਿੱਛੋਂ ਸਾਨੂੰ ਨਹੀਂ ਪਤਾ ਵੀ ਕਿੱਥੋਂ ਆ ਰਿਹਾ, ਨੂਰ ਮਹਿਲ ਤੋਂ ਪਾਣੀ ਆ ਰਿਹਾ ਉੱਧਰੋਂ। ਹੁਣ ਇਹ ਨਹੀਂ ਪਤਾ ਵੀ ਕਿਸੇ ਕੋਈ ਚੋਅ ਟੁੱਟਾ ਆ ਜਾਂ ਕੀ ਆ, ਵੀ ਸਾਨੂੰ ਤਾਂ ਇਹ ਲੱਗਦਾ ਜਿੱਦਾਂ ਮੀਂਹ ਦਾ ਪਾਣੀ ਆ, ਵੀ ਸਾਡਾ ਸਾਰਾ ਇਲਾਕਾ ਹੀ ਦੱਬਿਆ ਗਿਆ। ਇੱਥੋਂ ਮੇਰੇ ਹਿਸਾਬ ਨਾਲ 7-8 ਕਿਲੋਮੀਟਰ ਦਾ ਏਰੀਆ ਜਿਹੜਾ ਸਾਰਾ ਤਬਾਹ ਹੋ ਗਿਆ।
ਕਿੰਨੇ ਕੁ ਜਿਹੜੇ ਇੱਥੇ ਆਪਾਂ ਜੇ ਹੁਣ ਗੱਲ ਕਰੀਏ ਤਾਂ ਕਿੰਨੇ ਕੁ ਜਿਹੜੇ ਘਰ ਨੇ?
15-16 ਘਰ ਆ ਜੀ ਇੱਥੇ, 15-16 ਘਰ ਜਿਹੜੇ ਡੁੱਬ ਚੁੱਕੇ ਆ, 2-4 ਘਰ ਜਿਹੜੇ ਉੱਚੇ ਥਾਂ ਆ, ਬਾਕੀ ਸਾਰਾ।
ਇਸ ਪਾਸੇ ਵੀ ਮੈਂ ਕੈਮਰਾਮੈਨ ਨੂੰ ਕਹਿਣਾ ਚਾਹੂੰਗਾ ਵੀ ਕੈਮਰਾ ਮਾਰਿਆ ਜਾਵੇ। ਤਸਵੀਰਾਂ ਤੁਸੀਂ ਦ੍ਰਿਸ਼ ਜਿਹੜੇ ਇਸ ਵਕਤ ਬੜੇ ਭਿਆਨਕ ਨੇ, ਕਿਉਂਕਿ ਪਾਣੀ ਜਿਹੜਾ ਬਹੁਤ ਉੱਪਰ ਤੱਕ ਪੁੱਜ ਗਿਆ ਆ, ਕਿਉਂਕਿ ਪਿੱਛੋਂ ਜਿਹੜਾ ਪਾਣੀ, ਬਜ਼ੁਰਗ ਜਿੱਦਾਂ ਕਹਿ ਰਹੇ ਨੇ ਕਿ ਪਾਣੀ ਇਹ ਪਿੱਛੋਂ ਕਿੱਧਰੋਂ ਆ ਰਿਹਾ ਆ, ਹਾਲਾਂਕਿ ਸਮਝ ਨਹੀਂ ਆਇਆ ਨਾ ਪਾਣੀ।
ਸਮਝ ਨਹੀਂ ਲੱਗੀ ਵੀ ਕਿੱਥੋਂ ਪਾਣੀ ਆਇਆ। ਅੱਗੇ ਕਦੇ ਪਾਣੀ 88 'ਚ ਆਇਆ ਸੀਗਾ ਥੋੜ੍ਹਾ ਜਿਹਾ, ਪਰ ਇੰਨਾ ਨੁਕਸਾਨ ਨਹੀਂ ਹੋਇਆ ਜਿੰਨਾ ਐਤਕੀ ਹੋਇਆ।